ਜਗਜੀਤ ਸਿੰਘ ਜੀ, ਬੀਤੇ ਇੱਕ ਮਹੀਨੇ ਤੋਂ ਸਰਕਾਰ ਨੇ ਕਈ ਤਰੀਕੇ ਦੇ ਵਾਅਦੇ ਦਾਅਵੇ ਕੀਤੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਪੰਜਾਬ ਆਣ ਐਲਾਨ ਕਰਨ ਜਾਣ ਤੋਂ ਬਾਅਦ ਪਹਿਲੇ ਅਸੈਂਬਲੀ ਸੈਸ਼ਨ ਹੋਣ ਜਾ ਰਿਹਾ ਹੈ।
ਕਿ ਹੜ੍ਹਾਂ ਨੂੰ ਲੈ ਕੇ ਹੀ ਇਹ ਜਿਹੜਾ ਪੂਰਾ ਹੈ ਤਿੰਨ ਦਿਨ ਦਾ, ਚਾਰ ਦਿਨ ਦਾ, ਛੱਬੀ ਤੋਂ ਉਨੱਤੀ ਤੱਕ ਜਿਹੜਾ ਸੈਸ਼ਨ ਹੈਗਾ ਉਹ ਬੁਲਾਇਆ ਜਾਵੇਗਾ।
ਜੀ
ਪਰ ਕੀ ਇਸ ਦੇ ਵਿੱਚ ਕੁਝ ਅਹਿਮ ਨੁਕਤਿਆਂ ਤੇ ਗੱਲਬਾਤ ਹੋਏਗੀ? ਕੀ ਮਾਹਿਰਾਂ ਦੇ ਵੱਲੋਂ, ਕਿਉਂਕਿ ਬਾਰ-ਬਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਇਹ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਇਹ ਕੋਈ ਇੱਦਾਂ ਨਹੀਂ ਹੈਗਾ ਕਿ ਇਕੱਲਾ ਕੁਦਰਤੀ ਨੇ, ਇਹਨਾਂ ਨੂੰ ਗੈਰ ਕੁਦਰਤੀ ਜਿਹੜਾ ਹੈ ਐਲਾਨਿਆ ਜਿਹੜਾ ਜਾ ਰਿਹਾ ਹੈਗਾ। ਇਸ ਮਸਲੇ ਤੇ ਇੱਕ ਨਿਰਪੱਖ ਜਿਹੜੀ ਜਾਂਚ ਤੇ ਘੱਟੋ ਘੱਟ ਹੋਵੇ। ਹੁਣ ਤੁਸੀਂ ਦੇਖੋ ਕਿ ਜਿਹੜਾ ਹੈਗਾ ਹਿਮਾਚਲ ਨੇ ਵੀ ਜਿਹੜਾ ਹੈਗਾ ਏ B B M B ਦਾ ਜਿਹੜਾ ਚੀਫ ਇੰਜੀਨੀਅਰ ਹੈਗਾ ਉੱਤੇ ਜਿਹੜਾ ਮੁੱਖ ਹੈਗਾ ਉਹਦੇ ਤੇ ਕੇਸ ਦਰਜ ਕਰ ਦਿੱਤਾ ਹੈਗਾ। ਪੰਜਾਬ ਨੇ ਇਹੋ ਜਿਹਾ ਕੋਈ ਕੇਸ ਦਰਜ ਨਹੀਂ ਕੀਤਾ। ਹੁਣ ਇੱਥੇ ਹੁਣ ਜਿਹੜੇ ਇਹਨਾਂ ਦੇ ਆਪਣੇ ਹੀ ਜਿਹੜੇ ਐਮ ਐਲ ਏ ਹੁਣ ਭੱਜੇ ਹੋਏ ਨੇ, ਜਿਹੜੇ ਪਠਾਨ ਮਾਜਰਾ ਹੈਗੇ ਨੇ, ਉਹਨਾਂ ਨੇ ਬਕਾਇਦਾ ਇੱਕ ਅਫਸਰ ਦਾ ਨਾਮ ਲੈ ਕੇ ਉਸ ਨੂੰ ਟਾਰਗੇਟ ਕੀਤਾ ਹੈਗਾ ਹੈ।
ਜੀ
ਤੇ ਫਿਰ ਕੀ ਉਹ ਸਾਰੀਆਂ ਚੀਜ਼ਾਂ ਦੀ ਜਾਂਚ ਤੇ ਹੋਵੇ ਘੱਟੋ ਘੱਟ, ਇੰਨੇ ਲੋਕਾਂ ਦੀ ਤਬਾਹੀ ਹੋਈ ਹੈਗੀ ਹੈ। ਜਾਂ ਆਪਾਂ ਦੇਖਿਆ ਕਿ ਇੱਕ ਜਿਹੜੇ ਮਿਲਟਰੀ ਦੇ ਅਫਸਰ ਹੈਗੇ ਨੇ, ਉਹ ਬਕਾਇਦਾ ਕਹਿ ਰਹੇ ਸੀ ਕਿ ਅਸੀਂ ਪਾਕਿਸਤਾਨ ਨੂੰ ਜਿਹੜਾ ਹੈ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਇੰਨਾ ਪਾਣੀ ਸੁੱਟ ਦਿਆਂਗੇ ਕਿ ਉਹਨਾਂ ਕੋਲੋਂ ਪਾਣੀ ਕੰਟਰੋਲ ਨਹੀਂ ਹੋਏਗਾ।
ਜੀ
ਕੀ ਫਿਰ ਕਿਤੇ ਇਹ ਤਾਂ ਨਹੀਂ ਕਿ ਉਹਦਾ ਕੋਲੈਟਰਲ ਡੈਮੇਜ ਪੰਜਾਬ ਜਿਹੜਾ ਬਣਿਆ ਹੈਗਾ? ਕਿ ਤੁਸੀਂ ਸੋਲਾਂ ਹਜ਼ਾਰ ਸੋਲਾਂ ਸੌ ਕਰੋੜ ਦੀ ਗੱਲ ਕੀਤੀ, ਜਦੋਂ ਪ੍ਰਧਾਨ ਮੰਤਰੀ ਆਉਂਦੇ ਨੇ ਉਹ ਕਹਿੰਦੇ ਕਿ ਬਾਰਾਂ ਹਜ਼ਾਰ ਕਰੋੜ ਤੇ ਇਹਨਾਂ ਦੇ ਕੋਲ ਪਿਆ ਹੈ। ਹੁਣ ਮੇਰੇ ਖਿਆਲ ਨਾਲ ਅੱਧੇ ਪੰਜਾਬ ਨੂੰ ਤੇ ਇਹ ਨਹੀਂ ਪਤਾ ਕਿ ਉਹ ਬਾਰਾਂ ਹਜ਼ਾਰ ਕਰੋੜ ਪਿਆ ਕਿਹੜਾ ਹੈ, ਕਿ ਉਹ ਸਿਰਫ ਅੰਕੜਿਆਂ ਦੀ ਗੇਮ ਹੈ।
ਪਿਆ ਜੀ
ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਉਹ ਸਿਰਫ ਇੱਕ ਅੰਕੜਿਆਂ ਦੀ ਹੀ ਅੰਕੜਿਆਂ ਦੇ ਵਿੱਚ ਪਿਆ ਹੈ, ਕੋਈ ਫਿਜ਼ੀਕਲ ਤੌਰ ਤੇ ਨਹੀਂ ਪਿਆ ਕਿ ਉਹਨੂੰ ਸਰਕਾਰ ਜਿਹੜੀ ਚੱਕ ਕੇ ਤੇ ਉੱਥੇ ਵਰਤ ਲਵੇ।
ਵਰਤ ਲੇਗੀ। ਅੱਗੇ ਵਧਾਂਗੇ ਤੇ ਹੁਣ ਗੱਲ ਕਰਾਂਗੇ ਭਾਰਤ ਸਰਕਾਰ ਦੀ। ਭਾਰਤ ਸਰਕਾਰ ਦੇ ਵੱਲੋਂ ਇਸ ਸਾਲ ਕਰਤਾਰਪੁਰ ਲਾਂਘੇ ਨੂੰ ਖੋਲ੍ਹਣ ਨੂੰ ਲੈ ਕੇ ਕਿਸੇ ਤਰੀਕੇ ਦਾ ਕੋਈ ਸਕਾਰਾਤਮਕ ਪ੍ਰਤੀਕਰਮ ਨਜ਼ਰ ਨਹੀਂ ਆ ਰਿਹਾ। ਨਨਕਾਣਾ ਸਾਹਿਬ ਜਾਣ ਨੂੰ ਲੈ ਕੇ ਵੀ ਵਿੱਚ ਵਿਚਾਲੇ ਅੜਿੱਕਾ ਜਿਹਾ ਨਜ਼ਰ ਆਇਆ, ਕਹਿੰਦੇ ਘੱਟ ਸੰਗਤ ਭੇਜੋ ਜਾਂ ਭੇਜੋ ਹੀ ਨਾ। ਭਾਰਤ ਸਰਕਾਰ ਦੇ ਵੱਲੋਂ ਕਰਤਾਰਪੁਰ ਸਾਹਿਬ ਦੇ ਲਾਂਘੇ ਨੂੰ ਲੈ ਕੇ ਥਾਂ ਬਥਾਈ ਸਾਲ 'ਚ ਦੋ, ਚਾਰ, ਪੰਜ ਵਾਰ, ਛੇ ਵਾਰ ਮੌਕੇ ਅਜਿਹੇ ਆ ਜਾਂਦੇ ਨੇ, ਸੰਗਤ ਦੇ ਉੱਤੇ ਰੋਕ ਲਾਈ ਜਾਂਦੀ ਹੈ।
ਜੀ ਆ ਬਿਲਕੁਲ, ਹੁਣ ਤੇ ਜਿਹੜਾ ਹੈ ਕਿਉਂਕਿ ਜਦੋਂ ਤੋਂ ਆ ਪਹਿਲਗਾਮ ਵਾਲਾ ਮਸਲਾ ਹੋਇਆ ਸੀ ਉਦੋਂ ਤੋਂ ਹੀ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਹੈ ਉਹ ਬੰਦ ਕੀਤਾ ਹੋਇਆ ਹੈ। ਤੇ ਮਸਲਾ ਦੁਬਾਰਾ ਜਿੱਦਾਂ ਚਰਚਾ ਦੇ ਵਿੱਚ ਆਇਆ, ਖਾਸ ਕਰਕੇ ਆਪਾਂ ਦੇਖਿਆ ਕਿ ਜਦੋਂ ਭਾਰਤ ਪਾਕਿਸਤਾਨ ਦਾ ਕ੍ਰਿਕਟ ਦਾ ਮੈਚ ਹੋ ਸਕਦਾ ਹੈ ਤੇ ਫਿਰ ਜਿਹੜਾ ਹੈ ਕਿਉਂਕਿ ਫਿਰ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ ਹੈ, ਲੋਕ ਵੀ ਸਵਾਲ ਪੁੱਛਦੇ ਨੇ। ਪਿੱਛੇ ਜਿਹੇ ਜਥੇਦਾਰ ਜਿਹੜੇ ਕੁਲਦੀਪ ਸਿੰਘ ਗੜਗੱਜ ਹੋਣੀ ਨੇ ਉਹ ਵੀ ਉੱਥੇ ਅਰਦਾਸ ਕਰਕੇ ਆਏ ਨੇ। ਤੇ ਹੋਰ ਵੀ ਆਪਾਂ ਦੇਖਿਆ ਕਿ ਸੰਗਤਾਂ ਦੇ ਵਿੱਚ ਰੋਸ ਹੈਗਾ ਹੈ ਕਿ ਕਿਉਂ ਨਹੀਂ ਜਿਹੜਾ ਹੈ ਲਾਂਘਾ ਜਿਹੜਾ ਖੋਲ੍ਹਿਆ ਜਾਂਦਾ। ਉਧਰਲੇ ਬੰਨੇ ਉਹ ਬਕਾਇਦਾ ਆਪਾਂ ਦੇਖਿਆ ਕਿ ਜਦੋਂ ਹੜ੍ਹਾਂ ਦੀ ਮਾਰ ਪਈ ਹੈ ਤੇ ਕਰਤਾਰਪੁਰ ਸਾਹਿਬ ਵੀ ਗਿਆਰਾਂ ਗਿਆਰਾਂ ਫੁੱਟ ਤੱਕ ਜਿਹੜਾ ਹੈ ਪਾਣੀ ਆ ਗਿਆ ਸੀ, ਪਰ ਸਾਰੇ ਮੁਰੰਮ ਆਪਾਂ ਕਹਿ ਲਈਏ ਕਿ ਕਾਰਜ ਜਿਹੜੇ ਮੁਕੰਮਲ ਹੋ ਗਏ ਨੇ ਤੇ ਸਾਰੀ ਮੁਰੰਮਤ ਵਗੈਰਾ ਜਿਹੜੀ ਹੈ ਉਹ ਕਰਵਾ ਲਈ ਗਈ ਹੈ। ਵਿਦੇਸ਼ਾਂ ਵਾਲੀ ਸੰਗਤ ਨੇ ਤੇ ਜਾਣਾ ਆਉਣਾ ਵੀ ਸ਼ੁਰੂ ਕਰ ਦਿੱਤਾ ਹੈ, ਪਰ ਭਾਰਤ ਵਾਲੇ ਬੰਨਿਓ ਜਿਹੜਾ ਹੈ ਲਾਂਘਾ ਨਹੀਂ ਖੋਲ੍ਹਿਆ ਜਾ ਰਿਹਾ।
ਸਰਦਾਰ ਅਮਨਪ੍ਰੀਤ ਸਿੰਘ ਜੀ, ਇੱਥੇ ਆਪਾਂ ਇਹ ਕਹਿ ਸਕਦੇ ਹਾਂ ਕਿ ਰਾਜਨੀਤੀ ਜਿਹੜੀ ਹੋ ਰਹੀ ਹੈਗੀ ਹੈ ਔਰ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਜਿਹੜਾ ਹੈ ਰਾਜਨੀਤੀ ਤੋਂ ਉੱਪਰ ਉੱਠ ਕੇ ਜਿਹੜਾ ਹੈ ਕਦਮ ਚੁੱਕਣੇ ਚਾਹੀਦੇ ਆ। ਜਿਸ ਤਰੀਕੇ ਦੇ ਨਾਲ ਉਸ ਸਮੇਂ ਆਪਾਂ ਦੇਖਿਆ ਕਿ ਚਾਹੇ ਪਾਕਿਸਤਾਨ ਦੀ ਸਰਕਾਰ ਹੋਵੇ ਜਾਂ ਭਾਰਤ ਦੀ ਸਰਕਾਰ ਹੋਵੇ, ਕਿਉਂਕਿ ਲੰਮੇ ਸਮੇਂ ਤੋਂ ਇੱਕ ਸਿੱਖਾਂ ਦੀ ਜਿਹੜੀ ਹੈ ਮੰਗ ਰਹੀ ਹੈਗੀ ਸੀ ਕਿ ਇਸ ਲਾਂਘੇ ਨੂੰ ਖੋਲ੍ਹਿਆ ਜਾਵੇ, ਤੇ ਹੁਣ ਵੀ ਜਿਹੜਾ ਹੈ ਇਸੇ ਤਰੀਕੇ ਦੇ ਹੀ ਜਿਹੜੇ ਕਦਮ ਨੇ ਉਹ ਚੁੱਕੇ ਜਾਣੇ ਚਾਹੀਦੇ ਨੇ। ਔਰ ਖਾਸ ਕਰਕੇ ਜਿਹੜੇ ਲੋਕ ਭਾਰਤੀ ਜਨਤਾ ਪਾਰਟੀ, ਕਿਉਂਕਿ ਸੈਂਟਰ ਵੱਲੋਂ ਹੀ ਲਾਂਘਾ ਖੁੱਲ੍ਹਣਾ ਹੈ ਨਾ, ਦੇ ਵਿੱਚ ਹੈਗੇ ਨੇ, ਚਾਹੇ ਜਿਹੜੇ ਸਿੱਖ ਹੈਗੇ ਨੇ, ਉਹਨਾਂ ਨੂੰ ਇਹ ਮੰਗ ਜਿਹੜੀ ਹੈ ਉਠਾਉਣੀ ਚਾਹੀਦੀ ਹੈ ਤਾਂ ਕਿ ਜਿਹੜੀਆਂ ਸੰਗਤਾਂ ਨੇ ਉਹ ਕਰਤਾਰਪੁਰ ਸਾਹਿਬ ਦੇ ਦਰਸ਼ਨ ਦਿਦਾਰੇ ਜਿਹੜੇ ਆ ਉਹ ਕਰ ਸਕਣ।
ਜੀ, ਉੱਥੇ ਬੈਠੇ ਸਿੱਖ ਵੀ ਮੰਗ ਨੂੰ ਪੁਰਜ਼ੋਰ ਤਰੀਕੇ ਦੇ ਨਾਲ ਨਹੀਂ ਚੁੱਕਦੇ, ਦਬੀ ਆਵਾਜ਼ ਦੇ ਵਿੱਚ ਚੁੱਕਦੇ ਨੇ, ਬਸ ਖਾਨਾ ਪੂਰਤੀ ਹੋ ਜਾਏ, ਕੋਈ ਪੁੱਛੇ ਤਾਂ ਅਸੀਂ ਕਹਿ ਦਈਏ ਦੇਖੋ।
ਗੱਲ ਤੁਸੀਂ ਤੁਸੀਂ ਇਹ ਦੇਖੋ ਨਾ ਕਿ ਸਰਦਾਰ ਰਣਜੀਤ ਸਿੰਘ ਹੁਣਾਂ ਦੀ ਬਰਸੀ ਤੇ ਜਥਾ ਜਾਣ ਦੀ ਇਜਾਜ਼ਤ ਨਹੀਂ ਮਿਲੀ ਤੇ ਉਦੋਂ ਠੰਡੇ ਠੰਡੇ ਸਵੀਕਾਰ ਕਰ ਲਿਆ। ਹੁਣ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਵੀ ਭਾਰਤ ਤੋਂ ਸੰਗਤ ਨੂੰ ਜਾਣ ਦੀ ਮਨਾਹੀ ਕਰਤੀ।
ਜੀ
ਮਤਲਬ ਉਹਨਾਂ ਦਾ ਜ਼ੋਰ ਚੱਲਦਾ ਹੈ, ਉਹਨਾਂ ਦਾ ਡੰਡਾ ਚੱਲਦਾ ਹੈ, ਜਦੋਂ ਜੀ ਕੀਤਾ ਜਾਣ ਦਿੱਤਾ। ਉਹ ਉਹੀ ਗੱਲ ਆ ਜਾਂਦੀ ਹੈ ਨਾ ਕਿ ਜਦੋਂ ਤੁਹਾਡਾ ਘਰ ਤਗੜਾ ਨਾ ਹੋਵੇ, ਇਹੀ ਜੇ ਮੰਨ ਲਓ ਕਿ ਸ਼੍ਰੋਮਣੀ ਕਮੇਟੀ ਜਾਂ ਜਿਹੜੀਆਂ ਸਿੱਖ ਸੰਸਥਾਵਾਂ ਇੰਨੀਆਂ ਜ਼ਿਆਦੀਆਂ ਤਗੜੀਆਂ ਹੋਣ, ਉਹਨਾਂ ਨੂੰ ਪਤਾ ਹੋਏ ਕਿ ਭਾਈ ਜੀ ਅਸੀਂ ਸਿੱਖਾਂ ਦੇ ਖਿਲਾਫ ਜਾਂਦੇ ਹਾਂ ਤੇ ਇੱਕ ਵੱਡਾ ਕੋਈ ਪ੍ਰੋਟੈਸਟ ਹੋ ਸਕਦਾ ਹੈ, ਸਾਡੇ ਖਿਲਾਫ ਕੋਈ ਆਵਾਜ਼ ਉੱਠ ਸਕਦੀ ਹੈ, ਪਰ ਉਹ ਇੰਨਾ ਜ਼ਿਆਦਾ ਗੌਲਦੇ ਨਹੀਂ ਹੈਗੇ।
ਜੀ
ਜਦੋਂ ਤੁਸੀਂ ਆਪ ਹੀ ਆਪਣੇ ਆਪ ਨੂੰ ਕਮਜ਼ੋਰ ਹੀ ਇੰਨਾ ਕਰ ਲਿਆ ਤੇ ਕੀਤਾ ਕਿੱਦਾਂ ਹੈ।
ਜੀ
ਆਪਾਂ ਇਹ ਵੀ ਦੇਖਿਆ ਕਿ ਕਿਸੇ ਸਮੇਂ 'ਚ ਜਦੋਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਹਿੰਦਾ ਹੁੰਦਾ ਸੀ ਤੇ ਸੈਂਟਰ ਤੱਕ ਜਿਹੜੀਆਂ ਹੈ ਸਰਕਾਰਾਂ ਜਿਹੜੀਆਂ ਉਹਨੂੰ ਧਿਆਨ ਲਾ ਕੇ ਸੁਣਦੀਆਂ ਸਨ। ਕਿਤੇ ਇਸ ਤਰ੍ਹਾਂ ਨਹੀਂ ਸੀਗਾ ਕਿ ਉਹਨਾਂ ਨੂੰ ਬਾਰ-ਬਾਰ ਜਿਹੜਾ ਹੈ ਸਮਾਂ ਮੰਗਣਾ ਪੈਂਦਾ ਸੀ। ਹੁਣ ਪ੍ਰਧਾਨ ਮੰਤਰੀ ਨੂੰ ਆਪਾਂ ਦੇਖਿਆ ਕਿ ਭਾਈ ਰਾਜੋਆਣੇ ਮਸਲੇ 'ਚ ਕਿਵੇਂ ਸ਼੍ਰੋਮਣੀ ਕਮੇਟੀ ਨੇ ਸਮਾਂ ਜਿਹੜਾ ਹੈ ਮੰਗਿਆ ਹੋਇਆ ਹੈ ਔਰ ਉਹਨੂੰ ਕਿੰਨਾ ਟਾਈਮ ਲੱਗ ਗਿਆ, ਕੋਈ ਜਵਾਬ ਤਲਬੀ ਨਹੀਂ ਉੱਧਰੋਂ ਆਈ।
ਜੀ ਇਹਨਾਂ ਤਮਾਮ ਚੀਜ਼ਾਂ ਦੇ ਉੱਤੇ ਨਿਰੰਤਰ ਅਸੀਂ ਗੱਲਬਾਤ ਕਰਦੇ ਰਹਾਂਗੇ। ਅਕਾਲ ਚੈਨਲ ਦੀ ਟੀਮ ਹਰ ਵਾਰ ਜਦ ਅੰਮ੍ਰਿਤਸਰ ਤੋਂ ਜਥਾ ਜਾਇਆ ਕਰਦਾ ਉਸ ਵੇਲੇ ਦੀਆਂ ਤਸਵੀਰਾਂ ਵੀ ਸਾਂਝੇ ਕਰਦੇ ਹਾਂ, ਲੇਕਿਨ ਹੁਣ ਇਸ ਵੇਲੇ ਜੇ ਕਰਤਾਰਪੁਰ ਲਾਂਘਾ ਹੀ ਹਲੇ ਇਹਨਾਂ ਨੇ ਬੰਦ ਰੱਖਿਆ, ਬਾਗਾ ਬਾਰਡਰ ਖੁੱਲ੍ਹਣ ਦੀ ਤਾਂ ਗੱਲ ਦੀ ਦੂਰ ਹੈ, ਲੇਕਿਨ ਫਿਰ ਵੀ ਸੁਖਾਲੇ ਤਰੀਕੇ ਦੇ ਨਾਲ ਦੇਸ਼ ਵਿਦੇਸ਼ ਤੋਂ ਸੰਗਤਾਂ ਨੇ ਪਹੁੰਚ ਕੇ ਆਪਣੀ ਹਾਜ਼ਰੀ ਪ੍ਰਵਾਨ ਕਰਨੀ ਹੈ।
ਜੀ ਬਿਲਕੁਲ, ਹੁਣ ਆਪਾਂ ਇਹ ਕਹਿ ਸਕਦੇ ਹਾਂ ਕਿ ਭਾਗਾਂ ਵਾਲੇ ਹੈਗੇ ਆਪਾਂ ਕਿ ਆਪਾਂ ਇੱਥੋਂ ਜਿਹੜੀਆਂ ਸੰਗਤਾਂ ਨੇ ਜਾ ਸਕਦੀਆਂ ਨੇ। ਜੇ ਤੁਸੀਂ ਦੇਖੋ ਨਾ ਕਿ ਹਰ ਰੋਜ਼ ਇੱਕ ਸਿੱਖ ਅਰਦਾਸ ਕਰਦਾ ਹੈਗਾ ਕਿ ਗੁਰੂ ਸਾਹਿਬ ਦੇ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਬਖਸ਼ੋ, ਔਰ ਤੁਸੀਂ ਵੀ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਤੁਸੀਂ ਤਾਂ ਬਾਰ-ਬਾਰ ਪ੍ਰੋਗਰਾਮ ਵੀ ਕਰਦੇ ਰਹਿੰਦੇ ਹੋ, ਔਰ ਇਹ ਆਪਾਂ ਇਹ ਕਹਿ ਸਕਦੇ ਹਾਂ ਕਿ ਗੁਰੂ ਸਾਹਿਬ ਦੀ ਇੱਕ ਕਿਰਪਾ, ਗੁਰੂ ਸਾਹਿਬ ਦੀ ਇੱਕ ਬਲੈਸਿੰਗ ਹੈ ਕਿ ਜੇ ਉੱਥੇ ਜਾਣ ਦਾ ਮੌਕਾ ਮਿਲਦਾ ਹੈ, ਔਰ ਹਰੇਕ ਨੂੰ ਨਹੀਂ ਮਿਲਦਾ।
ਜੀ ਬਿਲਕੁਲ
ਆਪਾਂ ਦੇਖਿਆ ਕਿ ਕਿੰਨੀ ਵਾਰੀ ਹੋਇਆ ਹੈ ਕਿ ਜਥਾ ਪਲੈਨਡ ਹੁੰਦਾ ਹੈ, ਜਥੇ ਦੇ ਬਹੁਤ ਸਾਰੇ ਮੈਂਬਰ ਜਾ ਰਹੇ ਹੁੰਦੇ ਨੇ, ਅਖੀਰ ਤੇ ਜਾ ਕੇ ਇੱਕ ਦੋ ਨੂੰ ਕੋਈ ਸਮੱਸਿਆ ਆ ਜਾਂਦੀ, ਮਤਲਬ ਉਹਨਾਂ ਦੀ ਅਰਦਾਸ ਪ੍ਰਵਾਨ ਉੱਥੇ ਨਹੀਂ ਹੋਈ, ਤੇ ਬਹੁਤ ਸਾਰੇ ਲੋਕਾਂ ਦੀ ਇੱਦਾਂ ਅਰਦਾਸ ਪ੍ਰਵਾਨ ਨਹੀਂ ਹੋਈ।
ਜੀ ਹਾਂਜੀ, ਵਾਹਿਗੁਰੂ ਨਹੀਂ ਹੋਈ,
ਹੁਣ ਸਿੱਖ ਚਾਹੁੰਦਾ ਤੇ ਹੈਗਾ ਉਹਨਾਂ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਕਰਨਾ, ਇਹ ਤੇ ਹੁਣ ਮਹਾਰਾਜ ਦੀ ਜਦੋਂ ਕਿਰਪਾ ਹੋਣੀ ਹੈ ਉਦੋਂ ਹੀ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਜਾਣਾ ਹੈਗਾ।
ਵਾਹਿਗੁਰੂ, ਬਿਲਕੁਲ ਬਿਲਕੁਲ ਜੀ। ਤੇ ਸੰਗਤ ਜੀ ਅੱਗੇ ਵਧਾਂਗੇ ਤੇ ਹੁਣ ਗੱਲ ਕਰਾਂਗੇ ਅਸੀਂ ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਦੇ ਵੱਲੋਂ ਇੱਕ ਵਿਸ਼ੇਸ਼ ਇਜਲਾਸ ਦਾ ਪ੍ਰਬੰਧ ਕੀਤਾ ਗਿਆ ਛੱਬੀ ਅਤੇ ਉਨੱਤੀ ਸਤੰਬਰ ਦੇ ਲਈ। ਇਸ ਇਜਲਾਸ ਦੇ ਵਿੱਚ ਸਰਕਾਰ ਆਪਣੀ ਤਿਆਰੀ ਕਰਕੇ ਕਹਿੰਦੇ ਆ ਰਹੀ ਹੈ। ਤਿਆਰੀ ਕਿਸ ਤਰੀਕੇ ਦੀ ਹੋਵੇਗੀ ਉਹ ਜ਼ਰੂਰ ਜਾਣਨਾ ਚਾਹਾਂਗੇ। ਜਗਜੀਤ ਸਿੰਘ ਜੀ, ਬੀਤੇ ਇੱਕ ਮਹੀਨੇ ਤੋਂ ਸਰਕਾਰ ਨੇ ਕਈ ਤਰੀਕੇ ਦੇ ਵਾਅਦੇ ਦਾਅਵੇ ਕੀਤੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਪੰਜਾਬ ਆਣ ਐਲਾਨ ਕਰਨ ਜਾਣ ਤੋਂ ਬਾਅਦ ਪਹਿਲੇ ਅਸੈਂਬਲੀ ਸੈਸ਼ਨ ਹੋਣ ਜਾ ਰਿਹਾ।
ਜੀ ਬਿਲਕੁਲ, ਉਹਨਾਂ ਨੇ ਖਾਸ ਕਰਕੇ ਇਹੀ ਕਿਹਾ ਕਿ ਜਿਹੜੇ ਹੜ੍ਹ ਪ੍ਰਭਾਵਿਤ ਜੋ ਕੁਝ ਹੋਇਆ ਹੈਗਾ ਹੈ, ਮੁਆਵਜ਼ੇ ਦੇ ਨਾਲ ਜੁੜੇ ਜਿਹੜੇ ਨਿਯਮ ਨੇ ਉਹਨਾਂ ਦੇ ਵਿੱਚ ਸੋਧਾਂ ਕਰਨੀਆਂ ਜਿਹੜੀਆਂ ਚਾਹੀਦੀਆਂ ਹੈਗੀਆਂ ਨੇ। ਉਸ ਨੂੰ ਲੈ ਕੇ ਮੇਨ ਆਪਾਂ ਕਹਿ ਸਕਦੇ ਹਾਂ ਕਿ ਹੜ੍ਹਾਂ ਨੂੰ ਲੈ ਕੇ ਹੀ ਇਹ ਜਿਹੜਾ ਪੂਰਾ ਹੈ ਤਿੰਨ ਦਿਨ ਦਾ, ਚਾਰ ਦਿਨ ਦਾ, ਛੱਬੀ ਤੋਂ ਉਨੱਤੀ ਤੱਕ ਜਿਹੜਾ ਸੈਸ਼ਨ ਹੈਗਾ ਉਹ ਬੁਲਾਇਆ ਜਾਵੇਗਾ।
ਜੀ
ਪਰ ਕੀ ਇਸ ਦੇ ਵਿੱਚ ਕੁਝ ਅਹਿਮ ਨੁਕਤਿਆਂ ਤੇ ਗੱਲਬਾਤ ਹੋਏਗੀ? ਕੀ ਮਾਹਿਰਾਂ ਦੇ ਵੱਲੋਂ, ਕਿਉਂਕਿ ਬਾਰ-ਬਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਇਹ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਇਹ ਕੋਈ ਇੱਦਾਂ ਨਹੀਂ ਹੈਗਾ ਕਿ ਇਕੱਲਾ ਕੁਦਰਤੀ ਨੇ, ਇਹਨਾਂ ਨੂੰ ਗੈਰ ਕੁਦਰਤੀ ਜਿਹੜਾ ਹੈ ਐਲਾਨਿਆ ਜਿਹੜਾ ਜਾ ਰਿਹਾ ਹੈਗਾ। ਇਸ ਮਸਲੇ ਤੇ ਇੱਕ ਨਿਰਪੱਖ ਜਿਹੜੀ ਜਾਂਚ ਤੇ ਘੱਟੋ ਘੱਟ ਹੋਵੇ। ਹੁਣ ਤੁਸੀਂ ਦੇਖੋ ਕਿ ਜਿਹੜਾ ਹੈਗਾ ਹਿਮਾਚਲ ਨੇ ਵੀ ਜਿਹੜਾ ਹੈਗਾ ਏ B B M B ਦਾ ਜਿਹੜਾ ਚੀਫ ਇੰਜੀਨੀਅਰ ਹੈਗਾ ਉਹ 'ਤੇ ਜਿਹੜਾ ਮੁੱਖ ਹੈਗਾ ਉਹਦੇ ਤੇ ਕੇਸ ਦਰਜ ਕਰ ਦਿੱਤਾ ਹੈਗਾ। ਪੰਜਾਬ ਨੇ ਇਹੋ ਜਿਹਾ ਕੋਈ ਕੇਸ ਦਰਜ ਨਹੀਂ ਕੀਤਾ। ਕੀ ਪੰਜਾਬ ਪੰਜਾਬ ਸਰਕਾਰ ਪੰਜਾਬ ਦੇ ਹੱਕ ਦੇ ਵਿੱਚ ਖੜੇਗੀ ਜਾਂ ਨਹੀਂ?
ਜੀ
ਇੱਥੇ ਬਕਾਇਦਾ ਇੱਕ ਇਨਕੁਆਰੀ ਜਿਹੜੀ ਬਿਠਾਣੀ ਜਾਣੀ ਚਾਹੀਦੀ ਹੈ ਕਿ ਕਿੰਨੇ ਪਰਸੈਂਟ ਕਿਹਦਾ ਹਿੱਸਾ ਸੀ। ਆਪਾਂ ਮੰਨਦੇ ਹਾਂ ਕਿ ਮੀਂਹ ਵੱਡੀ ਮਾਤਰਾ ਦੇ ਵਿੱਚ ਪਿਆ ਹੈ, ਉੱਪਰਲੇ ਬੰਨੇ ਵੀ ਪਿਆ ਹੈ, ਥੱਲੇ ਪੰਜਾਬ 'ਚ ਵੀ ਪਿਆ ਹੈ, ਪਰ ਇਹ ਸਾਰਾ ਕੁਝ ਐਕਸਪੈਕਟਡ ਸੀ। ਤੇ ਫਿਰ ਜਦੋਂ ਬਕਾਇਦਾ ਖਾਸ ਕਰਕੇ ਜਿਹੜਾ ਹੈ ਨਾਮ ਆਉਂਦਾ ਹੈਗਾ, ਜਦੋਂ ਜਿਹੜੇ ਵਿਰੋਧੀ ਧਿਰ ਦੇ ਆਗੂ ਹੈਗੇ ਨੇ ਮਿਸਟਰ ਬਾਜਵਾ, ਜਦੋਂ ਉਹ ਪੁੱਛਦੇ ਨੇ ਬਕਾਇਦਾ ਇਸ ਤੋਂ ਜਿਹੜਾ ਪਿਛਲਾ ਸੈਸ਼ਨ ਸੀ ਕਿ ਤੁਹਾਡੀਆਂ ਕਿੰਨੀਆਂ ਕੁ ਤਿਆਰੀਆਂ ਨੇ, ਤੇ ਉੱਥੇ ਜਿਹੜੇ ਮੇਰਾ ਖਿਆਲ ਹੈ ਮੰਤਰੀ ਹੈਗੇ ਨੇ ਮਿਸਟਰ ਗੋਇਲ ਹੈਗੇ ਨੇ ਸ਼ਾਇਦ, ਉਹਨਾਂ ਦੇ ਵੱਲੋਂ ਬਕਾਇਦਾ ਕਿਹਾ ਗਿਆ ਜੀ ਸਾਡੀਆਂ ਪੂਰੀਆਂ ਤਿਆਰੀਆਂ ਨੇ, ਕੋਈ ਇਸ ਤਰ੍ਹਾਂ ਦਾ ਮਸਲਾ ਨਹੀਂ ਹੋਏਗਾ, ਸਾਫ਼ ਸਫਾਈ ਹੋ ਗਈ ਹੈ, ਕੋਈ ਹੜ੍ਹਾਂ ਵਾਲੀ ਸਥਿਤੀ ਨਹੀਂ ਆਏਗੀ।
ਜੀ
ਕੀ ਫਿਰ ਉਹਨਾਂ ਬਿਆਨਾਂ ਦੀ ਜਾਂਚ ਜਾਂ ਜਿਹੜੇ ਅੱਗੇ ਅਫਸਰ ਹੁਣ ਇੱਥੇ ਹੁਣ ਜਿਹੜੇ ਇਹਨਾਂ ਦੇ ਆਪਣੇ ਹੀ ਜਿਹੜੇ ਐਮ ਐਲ ਏ ਹੁਣ ਭੱਜੇ ਹੋਏ ਨੇ, ਜਿਹੜੇ ਪਠਾਨ ਮਾਜਰਾ ਹੈਗੇ ਨੇ, ਉਹਨਾਂ ਨੇ ਬਕਾਇਦਾ ਇੱਕ ਅਫਸਰ ਦਾ ਨਾਮ ਲੈ ਕੇ ਉਸ ਨੂੰ ਟਾਰਗੇਟ ਕੀਤਾ ਹੈਗਾ ਹੈ।
ਜੀ
ਤੇ ਫਿਰ ਕੀ ਉਹ ਸਾਰੀਆਂ ਚੀਜ਼ਾਂ ਦੀ ਜਾਂਚ ਤੇ ਹੋਵੇ ਘੱਟੋ ਘੱਟ ਇੰਨੇ ਲੋਕਾਂ ਦੀ ਤਬਾਹੀ ਹੋਈ ਹੈਗੀ ਹੈ। ਜਾਂ ਆਪਾਂ ਦੇਖਿਆ ਕਿ ਇੱਕ ਜਿਹੜੇ ਮਿਲਟਰੀ ਦੇ ਅਫਸਰ ਹੈਗੇ ਨੇ ਉਹ ਬਕਾਇਦਾ ਕਹਿ ਰਹੇ ਸੀ ਕਿ ਅਸੀਂ ਪਾਕਿਸਤਾਨ ਨੂੰ ਜਿਹੜਾ ਹੈ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਇੰਨਾ ਪਾਣੀ ਸੁੱਟ ਦਿਆਂਗੇ ਕਿ ਉਹਨਾਂ ਕੋਲੋਂ ਪਾਣੀ ਕੰਟਰੋਲ ਨਹੀਂ ਹੋਏਗਾ।
ਜੀ
ਕੀ ਫਿਰ ਕਿਤੇ ਇਹ ਤਾਂ ਨਹੀਂ ਕਿ ਉਹਦਾ ਕੋਲੈਟਰਲ ਡੈਮੇਜ ਪੰਜਾਬ ਜਿਹੜਾ ਬਣਿਆ ਹੈਗਾ?
ਜੀ।
ਇਹ ਬਹੁਤ ਸਾਰੇ ਜਿਹੜੇ ਸਵਾਲ ਨੇ ਸਰਫੇਸ ਹੋ ਰਹੇ ਨੇ ਔਰ ਇਹ ਆਮ ਲੋਕਾਂ ਦੇ ਸਵਾਲ ਨੇ, ਤੁਸੀਂ ਆਮ ਹੀ ਦੇਖ ਸਕਦੇ ਹੋ ਜਦੋਂ ਕੋਈ ਚਿੰਤਕ ਬੋਲਦੇ ਨੇ ਉਹ ਗੱਲਾਂ ਜਿਹੜੀਆਂ ਕਰਦੇ ਨੇ, ਇਹਨਾਂ ਸਾਰਿਆਂ ਦੇ ਉੱਤੇ ਇੱਕ ਜਾਂਚ ਹੋਵੇ, ਉਹ ਜਾਂਚ ਦੱਸੇ ਕਿ ਹਾਂਜੀ ਇੰਨੇ ਪਰਸੈਂਟ ਜਿਹੜਾ ਹੈ ਕੁਦਰਤ ਦਾ ਸੀਗਾ, ਇੰਨੇ ਪਰਸੈਂਟ ਜਿਹੜਾ ਡੈਮਾਂ ਤੋਂ ਛੱਡਿਆ ਗਿਆ। ਫਿਰ ਜਿਹੜਾ ਹੈ ਇਸ ਦੇ ਵਿੱਚ ਹੋਰ ਇੱਕ ਨੁਕਤਾ ਹੋਣਾ ਚਾਹੀਦਾ ਹੈ ਕਿ ਜਿਹੜਾ ਡੈਮਾਂ ਦਾ ਪ੍ਰਬੰਧ ਹੈ ਉਹ ਪੰਜਾਬ ਦੇ ਹੱਥ ਹੋਵੇ, ਇਹ ਵਿਧਾਨ ਸਭਾ 'ਚ ਇੱਦਾਂ ਦਾ ਮਤਾ ਪਾਸ ਹੋਵੇ ਕਿ ਭਾਈ ਜੇ ਬਾਕੀ ਦੇ ਜਿੰਨੇ ਪੂਰੇ ਭਾਰਤ ਦੇ ਆਪਾਂ ਕਹਿ ਸਕਦੇ ਹਾਂ ਕਿ ਸੂਬੇ ਹੈਗੇ ਨੇ, ਜੇ ਉਹਨਾਂ ਦੇ ਡੈਮਾਂ ਦਾ ਪ੍ਰਬੰਧ ਸਟੇਟ ਦੀਆਂ ਸਰਕਾਰਾਂ ਕੋਲ ਹੈ ਤੇ ਫਿਰ ਪੰਜਾਬ ਦਾ ਪ੍ਰਬੰਧ ਪੰਜਾਬ ਦੀ ਸਰਕਾਰ ਦੇ ਕੋਲ ਕਿਉਂ ਨਹੀਂ ਹੈ?
ਜੀ
ਕਿਉਂ ਬਾਰ-ਬਾਰ ਜਿਹੜਾ B B M B ਹੈਗਾ ਏ ਉਸ ਦੇ ਉੱਤੇ ਪੰਜਾਬ ਦਾ ਦਾਅਵਾ ਘੱਟ ਕੀਤਾ ਜਾਂਦਾ ਹੈ? ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਕਿ ਪੰਜਾਬ ਨੂੰ ਕਿਵੇਂ ਮੁੜ ਪੈਰਾਂ ਤੇ ਖੜਾ ਕਰਨਾ ਹੈ। ਫਿਰ ਦੂਜੀ ਗੱਲ ਇਹ ਕਿ ਤੁਹਾਨੂੰ ਯਾਦ ਹੋਵੇਗਾ ਕਿ ਤੁਸੀਂ ਸੋਲਾਂ ਸੌ ਕਰੋੜ ਦੀ ਗੱਲ ਕੀਤੀ, ਜਦੋਂ ਪ੍ਰਧਾਨ ਮੰਤਰੀ ਆਉਂਦੇ ਨੇ ਉਹ ਕਹਿੰਦੇ ਕਿ ਬਾਰਾਂ ਹਜ਼ਾਰ ਕਰੋੜ ਤੇ ਇਹਨਾਂ ਦੇ ਕੋਲ ਪਿਆ ਹੈ। ਹੁਣ ਮੇਰੇ ਖਿਆਲ ਨਾਲ ਅੱਧੇ ਪੰਜਾਬ ਨੂੰ ਤੇ ਇਹ ਨਹੀਂ ਪਤਾ ਕਿ ਉਹ ਬਾਰਾਂ ਹਜ਼ਾਰ ਕਰੋੜ ਪਿਆ ਕਿਹੜਾ ਹੈ, ਕਿ ਉਹ ਸਿਰਫ ਅੰਕੜਿਆਂ ਦੀ ਗੇਮ ਹੈ, ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਉਹ ਸਿਰਫ ਇੱਕ ਅੰਕੜਿਆਂ ਦੀ ਹੀ ਅੰਕੜਿਆਂ ਦੇ ਵਿੱਚ ਪਿਆ ਹੈ, ਕੋਈ ਫਿਜ਼ੀਕਲ ਤੌਰ ਤੇ ਨਹੀਂ ਪਿਆ ਕਿ ਉਹਨੂੰ ਸਰਕਾਰ ਜਿਹੜੀ ਚੱਕ ਕੇ ਤੇ ਉੱਥੇ ਵਰਤ ਲਵੇ।
ਪਿਆ ਹੈ ਜੀ, ਵਰਤ ਲੇਗੀ।
ਉਹਦੀ ਜਾਂਚ, ਉਹਦੇ ਬਾਰੇ ਕੋਈ ਕਲੈਰਿਟੀ ਜਿਹੜੀ ਹੈ ਵਿਧਾਨ ਸਭਾ ਦੇ ਇਸ ਵੱਡੇ ਪਲੇਟਫਾਰਮ ਤੋਂ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਕੀ ਮਾਈਨਿੰਗ ਤੇ ਕੋਈ ਤੁਸੀਂ ਪਾਲਿਸੀ ਬਣਾ ਰਹੇ ਹੋ? ਆਪਾਂ ਦੇਖਿਆ ਕਿ ਕਿਹਾ ਤਾਂ ਹੈਗਾ ਇਹਨਾਂ ਨੇ ਕਿ ਜਿਨ੍ਹਾਂ ਦਾ ਖੇਤ ਉਹਨਾਂ ਦੀ ਰੇਤ, ਪਰ ਬਹੁਤ ਸਾਰੀਆਂ ਵੀਡੀਓਜ਼ ਅਲੱਗ-ਅਲੱਗ ਪਿੰਡਾਂ ਚੋਂ ਆ ਰਹੀਆਂ ਨੇ, ਜਦੋਂ ਕਿਸਾਨ ਆਪਣੇ ਖੇਤਾਂ ਚੋਂ ਰੇਤ ਵਗੈਰਾ ਜਿਹੜੀ ਚੱਕ ਰਹੇ ਹੈਗੇ ਨੇ ਤੇ ਉਦੋਂ ਮਾਈਨਿੰਗ ਵਾਲਾ ਜਿਹੜਾ ਡਿਪਾਰਟਮੈਂਟ ਹੈਗਾ ਹੈ ਉਹ ਪੁਲਿਸ ਦੇ ਨਾਲ ਜਿਹੜਾ ਹੈ ਉੱਥੇ ਆ ਜਾਂਦਾ ਹੈਗਾ ਹੈ ਕਿ ਤੁਸੀਂ ਇਹ ਨਹੀਂ ਕਰ ਸਕਦੇ ਜਾਂ ਕਿਸ ਤਰ੍ਹਾਂ।
ਜੀ
ਫਿਰ ਉਹ ਸਾਰੀਆਂ ਚੀਜ਼ਾਂ ਕਿ ਤੁਸੀਂ ਆਪ ਟਾਈਮ ਦਿੱਤਾ ਹੋਇਆ ਹੈ ਤੇ ਫਿਰ ਇਸ ਤਰੀਕੇ ਦਾ ਹੋਣਾ, ਇਦਾਂ ਦੀਆਂ ਵੀਡੀਓ ਸਾਹਮਣੇ ਆਉਣੀਆਂ, ਔਰ ਆਪਾਂ ਦੇਖਿਆ ਹੈ ਕਿ ਕਿਵੇਂ ਇਹ ਸਾਰਾ ਕੁਝ ਹੋ ਰਿਹਾ ਇਹਨਾਂ ਦੇ ਉੱਤੇ। ਫਿਰ ਜਿਹੜੇ ਲੋਕਾਂ ਨੇ ਕਬਜ਼ੇ ਕੀਤੇ ਹੋਏ ਨੇ ਦਰਿਆਵਾਂ ਦੀਆਂ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਹੋਏ ਨੇ, ਡੇਰਾ ਬਿਆਸ ਬਾਰੇ ਵੀ ਇੱਕ ਜਿਹੜੀ ਹੈ ਪਿੱਛੇ ਜੇ ਆਪਾਂ ਦੇਖਿਆ ਕਿ ਉਹ ਵੀ ਗੱਲਬਾਤ ਜਿਹੜੀ ਕਾਫੀ ਚੱਲ ਰਹੀ ਸੀ, ਉਹਦੇ 'ਚ ਕਿੰਨੀ ਸੱਚਾਈ ਹੈਗੀ ਹੈ ਕਿ ਕੀ ਇਸ ਤਰ੍ਹਾਂ ਦਾ ਹੋਇਆ ਹੈ, ਕੀ ਨਹਿਰਾਂ ਦੇ ਵਹਾਅ ਜਿਹੜੇ ਨੇ ਡੈਲੀਬਰੇਟਲੀ ਮੋੜੇ ਗਏ ਨੇ ਤੇ ਫਿਰ ਉਹਦੇ ਨਾਲ ਕੀ ਨੁਕਸਾਨ ਹੋ ਰਿਹਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜਾਂਚ ਮੰਗਦੀਆਂ ਹੈਗੀਆਂ ਨੇ।
ਜੀ ਬਿਲਕੁਲ
ਦੂਜਾ, ਵਿਧਾਨ ਸਭਾ ਦੇ ਵਿੱਚ ਇਹ ਵੀ ਗੱਲ ਹੋਣੀ ਚਾਹੀਦੀ ਹੈ, ਕਿਉਂਕਿ ਆਪਾਂ ਦੇਖਿਆ ਕਿ ਪ੍ਰਵਾਸੀਆਂ ਦਾ ਮੁੱਦਾ ਕਿਵੇਂ ਜਿਹੜਾ ਹੈ ਉੱਠਿਆ ਹੋਇਆ ਹੈ। ਜੇ ਹਿਮਾਚਲ ਬਣਾ ਸਕਦਾ ਹੈ, ਜੇ ਗੁਜਰਾਤ ਬਣਾ ਸਕਦਾ ਹੈ, ਜੇ ਉੱਤਰਾਖੰਡ ਬਣਾ ਸਕਦਾ ਹੈ, ਤੇ ਫਿਰ ਇਹਨਾਂ ਤਿੰਨ ਰਾਜਾਂ ਜਾਂ ਭਾਰਤ ਦੇ ਵਿੱਚ ਹੋਰ ਬਹੁਤ ਸਾਰੇ ਜਿਹੜੇ ਰਾਜ ਹੈਗੇ ਨੇ ਜਿੱਥੇ ਪ੍ਰਵਾਸੀਆਂ ਦੇ ਲਈ ਜਾਂ ਜਿਹੜੇ ਬਾਹਰੋਂ ਲੋਕ ਜਾਂਦੇ ਨੇ, ਈਵਨ ਕਿ ਪੰਜਾਬ ਦਾ ਬੰਦਾ ਜਾ ਕੇ ਹਿਮਾਚਲ 'ਚ ਜ਼ਮੀਨ ਨਹੀਂ ਖਰੀਦ ਸਕਦਾ, ਕੀ ਫਿਰ ਪੰਜਾਬ ਦੇ ਲੋਕ ਜਾਂ ਕੀ ਪੰਜਾਬ ਦਾ ਇਹ ਹੱਕ ਨਹੀਂ ਬਣਦਾ ਕਿ ਉਹ ਵੀ ਇਸੇ ਤਰ੍ਹਾਂ ਤੇ ਜਿਹੜਾ ਹੈ ਕੋਈ ਕਾਨੂੰਨ ਬਣਾ ਸਕੇ? ਹੁਣ ਆਪਾਂ ਦੇਖਿਆ ਕਿ ਰੀਸੈਂਟਲੀ ਕੀ ਹੋਇਆ ਕਿ ਹਰਿਆਣੇ ਨੇ ਇੱਕ ਸਾਲ ਦੇ ਲਈ ਬੈਨ ਲਗਾ ਦਿੱਤਾ ਤੰਬਾਕੂ ਤੇ, ਗੁਟਕੇ ਤੇ ਤੇ ਹੋਰ ਜਿਹੜਾ ਪਾਨ ਮਸਾਲੇ ਵਗੈਰਾ, ਉਹਨਾਂ ਤੇ ਉਹਨਾਂ ਨੇ ਬੈਨ ਲਗਾਤਾ ਕਿ ਨਾ ਮੈਨੂਫੈਕਚਰਿੰਗ ਹੋਏਗੀ ਨਾ ਡਿਸਟ੍ਰੀਬਿਊਸ਼ਨ ਹੋਏਗੀ।
ਜੀ
ਮਤਲਬ ਹਰਿਆਣੇ ਵਰਗੇ ਸੂਬੇ ਨੂੰ ਵੀ ਪਤਾ ਹੈ ਕਿ ਜਿਹੜੇ ਲੋਕ ਬਾਹਰੋਂ ਆ ਰਹੇ ਨੇ ਉਹ ਸਾਡੇ ਸੂਬੇ ਦੀ ਪੂਰੀ ਮਾਹੌਲ ਖਰਾਬ ਕਰ ਰਹੇ ਨੇ, ਪਰ ਪੰਜਾਬ ਵਾਲਿਆਂ ਨੂੰ ਨਹੀਂ ਪਤਾ।
ਜੀ
ਪੰਜਾਬ ਦੇ ਵਿੱਚ ਆਪਾਂ ਦੇਖਿਆ ਕਿ ਕਿਵੇਂ ਗਲੀਆਂ ਤੇ ਤੁਸੀਂ ਦੇਖਿਆ ਹੋਣਾ ਕਿ ਕੁਰਲੀਆਂ ਕੀਤੀਆਂ, ਕਈ ਕੁਛ ਜਿਹੜਾ ਹੋਇਆ ਪਿਆ, ਜਾਂ ਕਿਵੇਂ ਆ ਜਿਹੜੇ ਗੁਟਕੇ ਦੇ ਜਿਹੜੇ ਖਾਣ ਦੀਆਂ ਆਦਤਾਂ ਜਾਂ ਕਈ ਕੁਛ ਜਿਹੜਾ ਇੱਕ ਪੂਰਾ ਕਲਚਰ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦਾ ਖਰਾਬ ਕਰਨ ਦੀ ਜਿਹੜੀ ਹੈ ਕੋਸ਼ਿਸ਼ ਹੋ ਰਹੀ ਹੈ ਔਰ ਕਾਫੀ ਪੱਧਰ ਤੇ ਹੋ ਰਿਹਾ ਹੈ। ਹੁਣ ਆਪਾਂ ਦੇਖਿਆ ਕਿ ਕਿਵੇਂ ਕਿੰਨੀ ਤੁਸੀਂ ਆਮ ਹੀ ਦੇਖਿਆ ਹੋਣਾ, ਖਾਸ ਕਰਕੇ ਫਿਲਮਾਂ 'ਚ ਬਹੁਤ ਚੀਜ਼ੇਂ ਪ੍ਰਮੋਟ ਕੀਤੀ ਜਾਂਦੀ ਹੈ ਕਿ ਪਹਿਲਾਂ ਤਾਂ ਇਹ ਸੀ ਨਾ ਕਿ ਬੰਦੇ ਸਿਗਰਟਾਂ ਪੀਂਦੇ ਸੀ, ਹੁਣ ਬੀਬੀਆਂ ਨੂੰ ਜਿਹੜਾ ਹੈ ਘਰਾਂ ਦੇ ਵਿੱਚ ਆਮ ਹੀ ਜਿਹੜਾ ਹੈ ਸਿਗਰਟਾਂ ਨੂੰ ਲੈ ਕੇ ਪ੍ਰਮੋਟ ਕੀਤਾ ਜਾ ਰਿਹਾ ਹੈ।
ਬਿਲਕੁਲ
ਇਹ ਸਾਰਾ ਕੁਝ ਕਿੱਥੋਂ ਆ ਰਿਹਾ ਹੈ? ਇਹਦੀ ਜੜ ਕਿਤੇ ਨਾ ਕਿਤੇ ਪਈ ਹੈ ਕਿ ਜਿਹੜੀ ਚੀਜ਼ ਸਾਡੀ ਹੈ ਨਹੀਂ ਉਹ ਸਾਡੇ ਤੇ ਥੋਪੀ ਜਾ ਰਹੀ ਹੈ। ਤੇ ਜਦੋਂ ਤੱਕ ਇਹੋ ਜਿਹੇ ਮੁੱਦੇ ਇੱਦਾਂ ਦੇ ਆਪਾਂ ਕਹਿ ਸਕਦੇ ਹਾਂ ਕਿ ਸੈਸ਼ਨਾਂ ਦੇ ਵਿੱਚ ਨਹੀਂ ਲਏ ਜਾਣਗੇ, ਉਦੋਂ ਤੱਕ ਕੋਈ ਹੱਲ ਨਹੀਂ ਹੋਏਗਾ। ਠੀਕ ਹੈ, ਖਾਨਾ ਪੂਰਤੀ ਤੇ ਹੋਏਗੀ, ਹੋਣਾ ਕੀ ਹੈ, ਹੋਣਾ ਤੇ ਇਹ ਚਾਹੀਦਾ ਹੈ, ਕਿੰਨਾ ਹੁੰਦਾ ਨਹੀਂ ਹੁੰਦਾ ਇਹ ਆਪਾਂ ਨੂੰ ਪਤਾ ਹੀ ਹੈ।
ਬਿਲਕੁਲ, ਇਹਨਾਂ ਤਮਾਮ ਚੀਜ਼ਾਂ ਦੇ ਵਿਚਾਲੇ ਅਸੀਂ ਵੇਖੀਏ ਜ਼ਰੂਰ ਕਿ ਜਿਸ ਵੇਲੇ ਇਹ ਵਿਧਾਨ ਸਭਾ ਦੀ ਅਸੈਂਬਲੀ ਦਾ ਸਮਾਂ ਹੋਵੇ, ਮੁੱਖ ਮੰਤਰੀ ਪੰਜਾਬ ਜਾਂ ਪੰਜਾਬ ਦੇ ਜੋ ਸਿਹਤ ਮਹਿਕਮੇ ਦੇ ਨਾਲ ਜੁੜੇ ਹੋਏ ਮੈਂਬਰ ਹੈਗੇ ਨੇ, ਵਿਧਾਇਕ ਹੈਗੇ ਨੇ ਜਾਂ ਮੰਤਰੀ ਸਾਹਿਬ ਹੈਗੇ ਨੇ, ਉਹ ਇਸ ਅਸੈਂਬਲੀ ਨੂੰ ਪ੍ਰੈਸ ਕਾਨਫਰੰਸ ਸਮਝ ਕੇ ਨਾ ਸਿਰਫ ਆ ਕੇ ਚਾਰ ਦਸ ਤਰੀਕੇ ਦੇ ਬਿਆਨ ਦੇਣ ਤੇ ਤੁਰ ਜਾਣ। ਜ਼ਰੂਰ ਅਥਾਰਟੀਜ਼ ਜਿਨ੍ਹਾਂ ਦੀ ਜ਼ਿੰਮੇਵਾਰੀ ਸੀਗੀ ਇਹਨਾਂ ਤਮਾਮ ਚੀਜ਼ਾਂ ਨੂੰ ਪ੍ਰੀਵੈਂਟ ਕਰਨ ਦੀ, ਉਹਦੇ ਉੱਤੇ ਕਾਰਵਾਈ ਦੀ ਮੰਗ ਹੋਣੀ ਚਾਹੀਦੀ ਹੈ, ਕਾਰਵਾਈ ਦੇ ਲਈ ਐਕਸ਼ਨ ਲਿਆ ਜਾਣਾ ਚਾਹੀਦਾ। ਭਾਖੜਾ ਬੋਰਡ ਦੀ ਇੱਥੇ ਗੱਲ ਕੀਤੀ, ਉਹ ਡੈਮਸ ਦੇ ਕੰਟਰੋਲ ਆਪਣੇ ਅਧੀਨ ਲੈਣ ਦੇ ਲਈ ਸਰਕਾਰ ਨੂੰ ਕਾਨੂੰਨੀ ਕਾਰਵਾਈ ਦੇ ਵਿੱਚ ਪਹਿਲ ਕਦਮੀ ਕਰਨੀ ਚਾਹੀਦੀ ਹੈ। ਕਿ ਕੇਂਦਰ ਸਰਕਾਰ ਨੂੰ ਵੀ ਪੁੱਛਣਾ ਚਾਹੀਦਾ ਕਿ ਸੋਲਾਂ ਸੌ ਕਰੋੜ ਦੇ ਕੇ ਤੁਸੀਂ ਪੰਜਾਬ ਨੂੰ ਇੱਕ ਤਰੀਕੇ ਦਾ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਸਿਰਫ ਮੌਜੂਦਾ ਹਾਲਾਤਾਂ ਦੇ ਵਿੱਚ ਪੰਜਾਬ ਨੂੰ ਤੁਸੀਂ ਛੱਡ ਦੇਣਾ ਚਾਹੁੰਦੇ ਹੋ। ਅੱਗੇ ਵਧਾਂਗੇ, ਗੱਲ ਕਰਾਂਗੇ ਆਮ ਆਦਮੀ ਪਾਰਟੀ ਦੇ ਲੀਡਰ ਸਤਿੰਦਰ ਜੈਨ ਦੀ, ਜਿਨ੍ਹਾਂ ਦੇ ਉੱਤੇ ਮੁੜ ਤੋਂ ਥੋੜਾ ਕਹਿ ਲਓ ਈਡੀ ਵਿਭਾਗ ਨੇ ਆਪਣੀ ਸਖਤਾਈ ਵਿਖਾਈ ਹੈ ਤੇ ਇਸੇ ਸਖਤਾਈ ਦੇ ਵਿੱਚ ਥੋੜਾ ਕਹਿ ਲਓ ਜਾਇਦਾਦ ਵੀ ਜ਼ਬਤ ਇਸ ਦੇ ਵਿੱਚ ਕੀਤੀ ਹੈ। ਸਤਿੰਦਰ ਜੈਨ ਲੰਬੇ ਸਮੇਂ ਤੋਂ ਕਹਿ ਲਓ ਘਿਰੇ ਹੋਏ ਨੇ ਕਈ ਤਰੀਕੇ ਦੇ ਵਿਵਾਦਾਂ ਦੇ ਵਿੱਚ, ਸਵਾਲਾਂ ਦੇ ਵਿੱਚ। ਹੁਣ ਤਾਂ ਤਾਜ਼ਾ ਤਰੀਨ ਉਹਨਾਂ ਦੀ ਤਸਵੀਰ ਆਈ, ਉਹ ਪਛਾਣੇ ਵੀ ਨਹੀਂ ਜਾਂਦੇ। ਸਤਿੰਦਰ ਜੈਨ ਉਹੀ ਨੇ ਜਿਹੜੇ ਮੰਤਰੀ ਹੋਇਆ ਕਰਦੇ ਸੀ।
ਜੀ ਬਿਲਕੁਲ, ਪੰਜਾਬ 'ਚ ਆਪਾਂ ਕਹਿ ਸਕਦੇ ਹਾਂ ਕਿ ਇਸ ਟਾਈਮ ਦੂਜੇ ਜਾਂ ਤੀਜੇ ਨੰਬਰ ਤੇ ਜਿਹੜਾ ਹੈਗੇ ਨੇ, ਖਾਸ ਕਰਕੇ ਜਿਹੜੇ ਕੋ ਇੰਚਾਰਜ ਹੈਗੇ ਨੇ ਪੰਜਾਬ ਅਫੇਅਰਸ, ਹੈਲਥ ਅਤੇ ਸੋਸ਼ਲ ਵੈਲਫੇਅਰ ਦੇ ਵਿੱਚ।
ਕੀ ਕੁਝ ਅਪਡੇਟ ਇਸ ਦੇ?
ਹੁਣ ਆਪਣੇ ਆਪ ਨੂੰ ਕੱਟੜ ਇਮਾਨਦਾਰ, ਇੱਕ ਤਾਂ ਇਮਾਨਦਾਰ ਨਾਰਮਲ ਪਹਿਲਾਂ ਜਿਹੜੇ ਲਫ਼ਜ਼ ਯੂਜ਼ ਹੁੰਦੇ ਨਹੀਂ, ਫਿਰ ਉਸ ਤੋਂ ਬਾਅਦ ਜਿਹੜੇ ਨਵੇਂ ਵਰਡ ਵੀ ਘੜ ਲਏ ਜਾਂਦੇ ਨੇ, ਕੱਟੜ ਇਮਾਨਦਾਰ ਸਰਕਾਰ ਕਹਿਣ ਦੇ ਮੰਤਰੀ ਵੀ ਜਿਹੜੇ ਦਿੱਲੀ ਦੇ ਵਿੱਚ ਰਹੇ ਨੇ, ਫਿਰ ਮਸਲਿਆਂ ਦੇ ਵਿੱਚ ਜੇਲ੍ਹ ਵੀ ਕੱਟ ਕੇ ਆਏ ਨੇ।
ਜੀ ਹੂੰ
ਹੁਣ ਬਕਾਇਦਾ ਜਿਹੜੀ ਹੈ ਈਡੀ ਤੇ ਨਾਲ ਸੀਬੀਆਈ ਦੋਨਾਂ ਦੀ ਇਕੱਠੀ ਜੇ ਆਪਾਂ ਕਹੀਏ ਕਿ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਜਿਹੜੀ ਹੈ ਚੱਲ ਰਹੀ ਸੀ, ਔਰ ਉਸ ਦੇ ਵਿੱਚ ਦੂਸਰੀ ਵਾਰ ਇਹਨਾਂ ਦੀ ਜਿਹੜੀ ਜਾਇਦਾਦ ਜ਼ਬਤ ਹੋਈ ਹੈ। ਇਸ ਤੋਂ ਪਹਿਲਾਂ ਇਕੱਤੀ ਮਾਰਚ ਨੂੰ ਚਾਰ ਪੁਆਇੰਟ ਇਕਿਆਸੀ ਕਰੋੜ ਦੀ ਜਾਇਦਾਦ ਪਹਿਲਾਂ ਜ਼ਬਤ ਹੋ ਚੁੱਕੀ ਹੈ ਤੇ ਬਾਰਾਂ ਪੁਆਇੰਟ ਪੱਚੀ ਕਰੋੜ ਦੀ ਟੋਟਲ ਸੱਤ ਪੁਆਇੰਟ ਚੁਤਾਲੀ ਕਰੋੜ ਦੀ ਜਿਹੜੀ ਰੀਸੈਂਟ ਜਿਹੜੀ ਹੋਈ ਹੈਗੀ ਹੈ, ਔਰ ਉਹ ਜਾਇਦਾਦ ਜ਼ਬਤ ਹੋਈ ਹੈ, ਯਾਨੀ ਕਿ ਉਹਨੂੰ ਇਹ ਵੇਚ ਵੀ ਨਹੀਂ ਸਕਦੇ ਜਾਂ ਕਿਤੇ ਹੋਰ ਨਹੀਂ ਕਰ ਸਕਦੇ ਜਦੋਂ ਤੱਕ ਇਹ ਪੂਰੀ ਇਨਵੈਸਟੀਗੇਸ਼ਨ ਪੂਰੀ ਨਹੀਂ ਹੋ ਜਾਂਦੀ। ਬਕਾਇਦਾ ਚਾਰਜ ਸ਼ੀਟ ਫਾਈਲ ਹੋ ਚੁੱਕੀ ਹੈ। ਤੇ ਫਿਰ ਤੁਸੀਂ ਇਹ ਦੇਖੋ ਕਿ ਇਹੋ ਜਿਹੇ ਲੋਕ ਜਦੋਂ ਸਰਕਾਰਾਂ ਚਲਾਉਣਗੇ, ਇਹੋ ਜਿਹੇ ਲੋਕ ਜਦੋਂ ਫੈਸਲੇ ਲੈਣਗੇ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਆਈ ਸੀ ਤੇ ਉਹਨਾਂ ਨੇ ਹੈਲਥ ਨੂੰ ਲੈ ਕੇ ਬੜਾ ਪ੍ਰਮੋਟ ਕੀਤਾ ਸੀ ਕਿ ਅਸੀਂ ਇੱਦਾਂ ਦੀ ਸਕੀਮ ਚਲਾਈ ਹੈ ਜਾਂ ਅਸੀਂ ਸਕੂਲਾਂ ਨੂੰ ਲੈ ਕੇ, ਸੋਸ਼ਲ ਵੈਲਫੇਅਰ ਨੂੰ ਲੈ ਕੇ ਬਹੁਤ ਸਾਰਾ ਕੁਝ ਪ੍ਰਮੋਟ ਕੀਤਾ ਸੀ। ਫਿਰ ਜਦੋਂ ਇੱਦਾਂ ਦੇ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਉਹ ਫਿਰ ਇੱਕ ਵੱਡਾ ਸਵਾਲੀਆ ਚਿੰਨ੍ਹ ਜਿਹੜਾ ਹੈ ਤੁਹਾਡੇ ਤੇ ਲਗਾ ਦਿੰਦੀਆਂ ਹੈਗੀਆਂ ਨੇ। ਫਿਰ ਕੀ ਇਦਾਂ ਦੇ ਲੋਕਾਂ ਨੂੰ ਐਥੀਕਲ ਤੌਰ ਤੇ ਸਰਕਾਰ ਦੇ ਵਿੱਚ ਜਾਂ ਇਦਾਂ ਦੀਆਂ ਐਕਟੀਵਿਟੀਜ਼ ਪਬਲਿਕ ਲਾਈਫ 'ਚ ਕਰਦੇ ਰਹਿਣਾ ਚਾਹੀਦਾ ਹੈ?
ਜੀ
ਇਹ ਵੀ ਇੱਕ ਵੱਡਾ ਸਵਾਲ ਆਪਾਂ ਕਹਿ ਸਕਦੇ ਹਾਂ ਕਿ ਹੈਗਾ ਹੈ। ਦਿੱਲੀ ਦੀ ਰਾਊਸ ਐਵਨਿਊ ਕੋਰਟ ਨੇ ਜਿਹੜਾ ਹੈ ਬਕਾਇਦਾ ਉੱਥੇ ਕੇਸ ਜਿਹੜਾ ਹੈ ਇਸ ਨੂੰ ਲੈ ਕੇ ਜਿਹੜਾ ਚੱਲ ਰਿਹਾ ਹੈਗਾ। ਬਾਕੀ ਦੇਖਦੇ ਹਾਂ ਕੀ ਕੁਝ ਹੁੰਦਾ ਹੈ, ਕਿਉਂਕਿ ਹਾਲ ਦੀ ਘੜੀ ਟੋਟਲ ਇਹਨਾਂ ਦੀ ਬਾਰਾਂ ਪੁਆਇੰਟ ਪੱਚੀ ਕਰੋੜ ਦੀ ਜਿਹੜੀ ਜਾਇਦਾਦ ਹੈਗੀ ਆ, ਉਸ ਤੇ ਰੋਕ ਜਿਹੜੀ ਹੈ ਉਹ ਜ਼ਬਤ ਜਿਹੜੀ ਕੀਤੀ ਜਾ ਚੁੱਕੀ ਹੈਗੀ ਹੈ।
ਬਿਲਕੁਲ ਜੀ, ਹੁਣ ਉਮੀਦ ਰਹੇਗੀ।
ਔਰ ਇਹਦੇ 'ਚ ਇੱਕ ਚੀਜ਼ ਹੋਰ ਵੀ ਹੈ, ਜਿਹੜੀ ਪੂਰੀ ਰਿਪੋਰਟ ਜਦੋਂ ਤੁਸੀਂ ਪੜ੍ਹੋਗੇ ਨਾ, ਉਹ 'ਚ ਬਕਾਇਦਾ ਮੈਂਸ਼ਨ ਹੈ ਕਿ ਦੋ ਹਜ਼ਾਰ ਜਦੋਂ ਨੋਟਬੰਦੀ ਜਦੋਂ ਹੋਈ ਸੀ ਤੇ ਉਦੋਂ ਇੱਕ ਵੱਡੀ ਮਾਤਰਾ ਦੇ ਵਿੱਚ ਕਰੋੜਾਂ ਦੇ ਹਿਸਾਬ ਨਾਲ ਜਿਹੜਾ ਕੈਸ਼ ਹੈ, ਉਹ ਵੀ ਇਹਨਾਂ ਦੇ ਜਿਹੜੇ ਨਾਲ ਦੇ ਹੈਗੇ ਆ ਕੁਝ ਸਾਥੀ ਜਾਂ ਜਿਨ੍ਹਾਂ ਦੇ ਕੇਸ ਦੇ ਵਿੱਚ ਨਾਮ ਹੈਗੇ ਨੇ, ਉਹਨਾਂ ਦੇ ਵੱਲੋਂ ਕਹਿੰਦੇ ਕਿ ਜਮ੍ਹਾਂ ਵੀ ਕਰਵਾਇਆ ਗਿਆ ਸੀ। ਤੇ ਉਹ ਸਾਰੀਆਂ ਜਿਹੜੀਆਂ ਤੰਦਾਂ ਹੈਗੀਆਂ ਏ, ਉਸ ਨੂੰ ਸੀਬੀਆਈ ਤੇ ਈਡੀ ਦੋਨੋਂ ਸਾਈਡ ਬਾਈ ਸਾਈਡ ਜਿਹੜੀ ਇਨਕੁਆਇਰੀ ਇਸ ਦੇ ਵਿੱਚ ਚੱਲਦੀ ਹੈਗੀ ਹੈ।
ਜੀ। ਇਹ ਵੀ ਦੱਸਿਆ ਜਾ ਰਿਹਾ ਕਿ ਚਲੋ ਜਦ ਤੋਂ ਇਹਨਾਂ ਭਾਜਪਾਈਆਂ ਨੇ ਜਾਂ ਈਡੀ ਨੇ, ਗੱਲ ਹੁਣ ਇੱਕ ਕਹੀਏ ਵੱਖੋ ਵੱਖਰੀਆਂ ਕਹੀਏ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ, ਜਦ ਤੋਂ ਇਹਨਾਂ ਨੇ ਥੋੜਾ ਨਕੇਲ ਕੱਸਣੀ ਸ਼ੁਰੂ ਕੀਤੀ ਹੈ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਉੱਤੇ, ਤਦ ਤੋਂ ਲੈ ਕੇ ਹੁਣ ਤੱਕ ਭਾਜਪਾ ਥੋੜੀ ਸਫਲ ਹੁੰਦੀ ਹੋਈ ਵੀ ਨਜ਼ਰ ਆਈ ਹੈ ਕਿ ਅਸਲੀ ਚਿਹਰੇ ਸਾਹਮਣੇ ਆ ਰਹੇ ਨੇ, ਲੇਕਿਨ ਮਾਮਲੇ ਸਾਰੇ ਲਟਕੇ ਹੋਏ ਨੇ, ਕਿਸੇ ਮਾਮਲੇ ਦੇ ਵਿੱਚ ਪੱਕੇ ਤਰੀਕੇ ਨਾਲ ਸਜ਼ਾ ਨਹੀਂ ਹੋ ਰਹੀ ਕਿਸੇ ਨੂੰ।
ਜੀ ਬਿਲਕੁਲ ਇਦਾਂ ਹੀ ਹੈ ਜੀ। ਔਰ ਤੁਸੀਂ ਸਜ਼ਾ ਤੇ ਕਿਉਂਕਿ ਇਹਨਾਂ ਮਸਲਿਆਂ ਦੇ ਵਿੱਚ ਨਾ ਖਾਸ ਕਰਕੇ ਜਿਹੜੇ ਈਡੀ ਵਾਲੇ ਹੁੰਦੇ ਨੇ, ਬਹੁਤ ਜਿਹੜੀ ਪਰਸੈਂਟੇਜ ਹੈਗੀ ਨਾ ਕਾਫੀ ਜ਼ਿਆਦਾ ਘੱਟ ਹੈਗੀ ਹੈ, ਕਿਉਂਕਿ ਉਹਨਾਂ ਨੂੰ ਸਜ਼ਾ ਦੇ ਮੁਕਾਮ ਤੱਕ ਲੈ ਕੇ ਜਾਣਾ।
ਜੀ
ਦੂਜਾ ਹੈ ਕਿ ਇਹਨਾਂ ਏਜੰਸੀਆਂ ਨੂੰ ਕਿਤੇ ਨਾ ਕਿਤੇ ਪੋਲੀਟੀਕਲ ਵੈਂਡੇਟਾ ਦੇ ਤੌਰ ਤੇ ਵਰਤਿਆ ਵੀ ਜਾਂਦਾ, ਇਹ ਵੀ ਖਬਰਾਂ ਸਮੇਂ-ਸਮੇਂ ਤੇ ਆਉਂਦੀਆਂ ਰਹਿੰਦੀਆਂ ਨੇ।
ਜੀ
ਪਰ ਜਿਸ ਤਰੀਕੇ ਦੇ ਨਾਲ ਜਾਇਦਾਦਾਂ ਜ਼ਬਤ ਹੋ ਰਹੀਆਂ ਨੇ, ਫਿਰ ਜੇ ਮੰਨ ਲਓ ਕਿ ਸਾਰਾ ਕੁਝ ਗਲਤ ਹੋਵੇ, ਫਿਰ ਤਾਂ ਇਹ ਵੀ ਕੋਰਟ ਦੇ ਵਿੱਚ ਜਾ ਸਕਦੇ ਨੇ, ਜਾ ਕੇ ਸਿੱਧਾ ਕਲੇਮ ਕਰ ਸਕਦੇ ਨੇ ਕਿ ਇਹ ਸਾਰਾ ਕੁਝ ਗਲਤ ਹੈਗਾ।
ਜੀ ਜੀ ਬਿਲਕੁਲ, ਡੈਫੀਨਿਟਲੀ।